ਤੁਸੀਂ ਦੇਖੋ, ਆਹ ਹੁਣ ਆਏ ਨੇ ਖਾਨ, ਵਰਨਾ ਹਮੇਸ਼ਾ ਪੰਜਾਬੀ ਡੋਮੀਨੇਟ ਕੀਤੀ ਪੂਰੀ ਇੰਡਸਟਰੀ ਨੂੰ, ਚਾਹੇ ਧਰਮਿੰਦਰ ਹੋਵੇ, ਚਾਹੇ ਵਿਨੋਦ ਖੰਨਾ ਹੋਵੇ, ਚਾਹੇ ਸ਼ੰਮੀ ਕਪੂਰ ਹੋਵੇ, ਸ਼ਸ਼ੀ ਕਪੂਰ ਹੋਵੇ, ਕੋਈ ਹੋਵੇ।
ਦਿਓਲ ਪਰਿਵਾਰ।
ਹਾਂ, ਮੇਰੇ ਇੰਨੇ ਦੋਸਤ ਨੇ ਜਿਨ੍ਹਾਂ ਨੂੰ ਇੱਕ ਲਫ਼ਜ਼ ਪੰਜਾਬੀ ਨਹੀਂ ਆਉਂਦੀ, ਪਰ ਗਾਣਾ ਉਹ ਆਪਣਾ ਨੱਚਦੇ ਆ, ਗਾਉਂਦੇ ਆ, ਡਾਂਸ ਸਭ ਤਾਂ ਉਹੀ ਕਰ ਰਹੇ ਨੇ, ਪਰ ਗਾਣਾ ਪੰਜਾਬੀ ਚੱਲ ਰਿਹਾ। ਆਪਣਾ ਹਬਸ਼ੀ ਲੋਕ ਪੰਜਾਬੀ ਗਾਣਾ ਗਾ ਰਹੇ। ਔਰ ਅਫਸੋਸ ਦੀ ਗੱਲ ਐਟ ਸੇਮ ਟਾਈਮ ਤੇ ਹੈ ਕਿ ਸਾਡੇ ਬੱਚੇ ਜੋ ਬੰਬੇ ਜੰਮੇ ਹੈ, "ਡੈਡੀ, ये क्या बोल रहा है, इसका मतलब क्या है?" ਆਪਣਾ ਜਿਹੜਾ ਕਲਚਰ ਹੈ, ਜਿਹੜਾ ਮਿਊਜ਼ਿਕ ਹੈ, ਉਹ ਇਤਨਾ ਰਿਚ ਹੈ। ਉਹਦਾ ਹੀ ਉੱਪਰੋਂ ਆਪਣੀ ਬੀਟ, ਉਹ ਬੀਟ ਵੱਜਦੇ ਹੀ ਸਾਡੇ ਮੁੰਡੇ ਹਿੱਲਣੇ ਸ਼ੁਰੂ ਹੋ ਜਾਂਦੇ।
ਪੰਜਾਬੀ ਫਿਲਮ ਜਗਤ ਵਿੱਚ ਕਿਸੇ ਨਾ ਕਿਸੇ ਸਬਜੈਕਟ ਤੇ ਨਿਵੇਕਲੀਆਂ ਫਿਲਮਾਂ ਆ ਰਹੀਆਂ ਨੇ। ਸਾਡਾ ਪੰਜਾਬੀ ਸਿਨੇਮਾ ਦਿਨੋਂ ਦਿਨ ਤਰੱਕੀ ਦੀ ਰਾਹ ਵੱਲ ਵੀ ਤੁਰ ਰਿਹਾ ਹੈ। ਜਦੋਂ ਐਕਸਪੈਰੀਮੈਂਟ ਕੀਤੇ ਜਾਂਦੇ ਨੇ, ਤਜਰਬੇ ਨਵੇਂ-ਨਵੇਂ ਕੀਤੇ ਜਾਂਦੇ ਨੇ, ਤੇ ਦਰਸ਼ਕਾਂ ਦਾ ਹੁੰਗਾਰਾ ਕਈ ਵਾਰੀ ਮੱਠਾ ਮਿਲਦਾ ਹੈ, ਕਈ ਵਾਰੀ ਬੜਾ ਵਧੀਆ ਮਿਲਦਾ ਹੈ, ਜਿਸ ਕਰਕੇ ਕਲਾਕਾਰਾਂ ਨੂੰ, ਡਾਇਰੈਕਟਰ ਨੂੰ, ਸਮੁੱਚੀ ਟੀਮ ਨੂੰ ਅੱਗੇ ਵਧਣ ਦਾ ਇੱਕ ਬਲ ਵੀ ਮਿਲਦਾ ਹੈ। ਇੱਕ ਫਿਲਮ ਜਿਹੜੀ ਕਿ ਬਹੁਤ ਸਮੇਂ ਬਾਅਦ ਚਲੋ ਬੁਲਾਵਾ ਆਇਆ ਹੈ, ਇਸ ਤਰ੍ਹਾਂ ਦੇ ਟਾਈਟਲ ਦੇ ਨਾਲ, ਇਸ ਤਰ੍ਹਾਂ ਦੇ ਸਬਜੈਕਟ ਨਾਲ ਸਾਡੇ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਜਿਨ੍ਹਾਂ ਨੇ ਡਾਇਰੈਕਟ ਕੀਤਾ ਹੈ, ਉਹ ਵੀ ਸਾਡੇ ਨਾਲ ਸਤਿੰਦਰ ਸਿੰਘ ਦੇਵ ਜੀ ਨੇ, ਔਰ ਨਾਲ ਹੀ ਗੱਲ ਕਰਾਂਗੇ ਅਵਤਾਰ ਸਿੰਘ ਗਿੱਲ ਜੀ ਦੀ, ਜਿਹੜੇ ਕਿ ਬੰਬੇ ਦੇ ਵਿੱਚ ਵੀ ਛਾਏ ਹੋਏ ਨੇ ਤੇ ਹੁਣ ਸਾਡੀ ਇਸ ਇੰਡਸਟਰੀ ਦੇ ਵਿੱਚ ਵੀ ਹਾਜ਼ਰੀ ਲਵਾ ਰਹੇ ਨੇ। ਗਿੱਲ ਸਾਹਿਬ, ਤੁਹਾਡਾ ਪਹਿਲੀ ਗੱਲ ਤੇ ਦੁਬਾਰਾ ਫਿਰ ਤੁਹਾਡੇ ਆਪਣੇ ਪੰਜਾਬ 'ਚ ਸਵਾਗਤ ਹੈ ਜੀ।
Thank you ਜੀ।
ਤਾਂ ਜਿਵੇਂ ਇਸ ਫਿਲਮ ਦੀ ਗੱਲ ਕਰੀਏ ਜੀ, ਚਲੋ ਬੁਲਾਵਾ ਆਇਆ ਹੈ, ਫਿਲਮਾਂ ਧਾਰਮਿਕ ਜੌਨਰ ਦੀਆਂ ਹੋਰ ਵੀ ਬਹੁਤ ਬਣਦੀਆਂ। ਪਹਿਲਾਂ ਮੈਂ ਤੁਹਾਡੇ ਤੋਂ ਇਸ ਫਿਲਮ ਦੇ ਕਨਸੈਪਟ ਬਾਰੇ, ਇਸ ਸਬਜੈਕਟ ਬਾਰੇ ਹੀ ਜਾਣਨਾ ਚਾਹਾਂਗਾ ਕਿ ਇਹ ਸਟੋਰੀ ਕਿਸ ਤਰ੍ਹਾਂ ਕ੍ਰੀਏਟ ਹੁੰਦੀ ਹੈ।
I think ਇਹ ਰਾਈਟ ਆਦਮੀ ਹੈ ਬੋਲਣ ਵਾਲਾ, ਕਿਉਂਕਿ ਮੈਂ ਬਾਅਦ ਵਿੱਚ ਆਇਆ। ਫਿਲਮ ਕੰਸੈਪਟ, ਸਟੋਰੀ ਸਾਰੀ ਇਹਨਾਂ ਨੇ ਸਿਲੈਕਟ ਕਰ ਲਈ ਸੀ, ਮੇਰੀ ਐਂਟਰੀ ਬਹੁਤ ਬਾਅਦ ਚ ਹੋਈ ਹੈ।
ਤੁਸੀਂ ਜ਼ਰੂਰ ਦੱਸੋ ਜੀ।
ਐਕਚੁਅਲੀ ਸਾਡੇ ਪ੍ਰੋਡਿਊਸਰਸ ਨੇ ਜੀ ਬਲਵਿੰਦਰ ਹੀਰ ਤੇ ਰਮਨ ਪਲਟਾ ਜੀ। ਤੇ ਉਹਨਾਂ ਕੋਲ ਇੱਕ ਸੋਚ ਸੀਗੀ ਕਿ ਅਸੀਂ ਕਿਉਂ ਨਹੀਂ, ਮਤਲਬ ਮਾਤਾ ਰਾਣੀ ਦੀ ਆਸਥਾ ਨਾਲ ਜਿਹੜੇ ਭਗਤ ਜੁੜੇ ਹੋਏ ਨੇ, ਤੇ ਉੱਦਾਂ ਦੀ ਫਿਲਮ ਕਿਉਂ ਨਹੀਂ ਬਣਦੀ ਪੰਜਾਬ ਦੇ ਵਿੱਚ, ਆਪਾਂ ਕਿਉਂ ਨਾ ਬਣਾਈਏ। ਤੇ ਕੁਝ ਇੱਕ ਕਨਸੈਪਟ ਮੇਰੇ ਕੋਲ ਸੀਗਾ ਇਸ ਤਰ੍ਹਾਂ ਹੀ ਪਰਿਵਾਰਿਕ ਰਿਸ਼ਤਿਆਂ ਨੂੰ ਲੈ ਕੇ। ਤੇ ਦੋਨਾਂ ਨੂੰ ਕੋਲੈਬੋਰੇਟ ਕਰਕੇ ਸਾਡੇ ਰਾਈਟਰਸ ਨੇ ਜਗਦੇਵ ਸੇਖੋਂ ਤੇ ਅਮਨ ਸਿੱਧੂ ਜੀ। ਤੇ ਉਹਨਾਂ ਨੂੰ ਦਿੱਤੀ ਗਈ ਹੈ ਜ਼ਿੰਮੇਵਾਰੀ, ਤਾਂ ਉਹਨਾਂ ਨੇ ਇੱਕ ਵਧੀਆ, ਬੜਾ ਅੱਛਾ ਪਲਾਟ ਬਣਾਇਆ ਫਿਲਮ ਦਾ। ਤੇ ਸੋਹਣੀ ਕਹਾਣੀ ਬਣੀ, ਉਹਨੂੰ 3-4 ਮਹੀਨੇ ਲੱਗੇ ਕਹਾਣੀ ਬੁਣਨ ਨੂੰ। ਤੇ ਬਾਅਦ ਚ ਇੱਕ ਬਹੁਤ ਸੋਹਣੀ ਕਹਾਣੀ ਉੱਭਰ ਕੇ ਸਾਹਮਣੇ ਆਈ, ਤੇ ਉਹਦੇ ਤੇ ਫਿਰ ਅਸੀਂ ਫਿਲਮ ਬਣਾਈ ਹੈ ਜੀ।
ਜਿਹੜੀ ਟੀਮ ਅਸੀਂ ਟ੍ਰੇਲਰ ਜਾਂ ਟੀਜ਼ਰ ਦੇ ਜ਼ਰੀਏ ਦੇਖ ਪਾ ਰਹੇ ਹਾਂ, ਉਸ ਪਿੱਛੇ ਤੁਹਾਡੀ ਚੁਆਇਸ ਹੈ ਜਾਂ ਆਪਣੇ ਆਪ ਟੀਮ ਬਣ ਗਈ ਕਿ ਸਾਨੂੰ ਇਸ ਟੀਮ ਦੇ ਲਈ ਇਹ ਕਰੈਕਟਰ ਚਾਹੀਦੇ ਆ?
ਨਹੀਂ, ਦੇਖੋ ਜੀ, ਫਿਲਮ ਦੀ ਜਿਸ ਤਰ੍ਹਾਂ ਦੀ ਕਹਾਣੀ ਆ, ਉਸ ਤਰ੍ਹਾਂ ਦਾ ਮਾਹੌਲ ਬਣਾਉਣਾ ਬਹੁਤ ਜ਼ਰੂਰੀ ਸੀ, ਜਿੱਦਾਂ ਦੇ ਕਿਰਦਾਰ ਨੇ। ਤੇ ਉਹੀ ਕਿਰਦਾਰ ਤੁਹਾਨੂੰ ਫਿਲਮ ਦੇ ਵਿੱਚ ਦਿਖ ਰਹੇ ਨੇ, ਉਹਦੇ ਟ੍ਰੇਲਰ ਦੇ ਵਿੱਚ ਦਿਖ ਰਹੇ ਨੇ, ਜਿਸ ਤਰ੍ਹਾਂ ਤੁਸੀਂ ਸੀਨਸ ਦੇਖੇ ਨੇ ਉਹਦੇ ਵਿੱਚ, ਬੱਸ ਵਾਲੇ ਸੀਨਸ ਦੇਖੇ ਨੇ ਸਾਰੇ। ਤੇ ਇਹੀ ਮਾਹੌਲ ਹੁੰਦਾ ਜਦੋਂ ਅਸੀਂ ਇੱਕ ਐਦਾਂ ਦੀ ਫਿਲਮ ਬਣਾਉਂਦੇ ਆ ਜਾਂ ਮਾਤਾ ਰਾਣੀ ਦੀ ਆਸਥਾ ਨਾਲ ਜਿਵੇਂ ਫਿਲਮ ਜੁੜੀ ਹੋਈ ਆ, ਉਹਦੇ ਦਰਬਾਰ 'ਚ ਆਪਾਂ ਜਾਂਦੇ ਆ, ਤਾਂ ਇਹੀ ਮਾਹੌਲ ਹੁੰਦਾ। ਇਸ ਤਰ੍ਹਾਂ ਦੇ ਕਿਰਦਾਰ ਆਪਾਂ ਨੂੰ ਆਪਣੇ ਆਸ-ਪਾਸ ਦੇਖਣ ਨੂੰ ਮਿਲਦੇ ਨੇ, ਤਾਂ ਕਿ ਇੱਕ ਓਰੀਜਨਲ ਸਟੋਰੀ ਲੱਗੇ, ਜੁੜੀ ਹੋਈ ਆਪਣੇ ਨਾਲ ਫਿਲਮ ਲੱਗੇ ਤੁਹਾਨੂੰ, ਇਸ ਕਰਕੇ।
ਹਾਂ, ਗਿੱਲ ਸਾਹਿਬ, ਫਿਲਮਾਂ ਦੀ ਗਿਣਤੀ ਮੇਰੇ ਵੀ ਨਹੀਂ ਯਾਦ, ਤੁਹਾਡੇ ਵੀ ਸ਼ਾਇਦ ਯਾਦ ਹੋਵੇ ਜਿਹੜੀਆਂ ਤੁਸੀਂ ਕੀਤੀਆਂ। ਇੱਕ ਮੁੰਬਈ ਦਾ ਤਜਰਬਾ, ਇੱਕ ਪੰਜਾਬੀ ਫਿਲਮ ਇੰਡਸਟਰੀ ਦੇ ਅੰਦਰ ਰਹਿ ਕੇ ਕੰਮ ਕਰਨ ਦਾ, ਇਹਦੇ ਵਿੱਚ ਤੁਹਾਨੂੰ ਕੋਈ ਸਮਾਨਾਂਤਰ ਚੀਜ਼ਾਂ ਵੀ ਨਜ਼ਰ ਆਉਂਦੀਆਂ ਜਾਂ ਦੋਨਾਂ ਥਾਂ ਤੇ ਕੰਮ ਕਰਨ ਦਾ ਤਜਰਬਾ ਅਲੱਗ ਰਹਿੰਦਾ?
ਦੇਖੋ ਜੀ, ਬੰਬਈ 'ਚ ਮੈਂ ਤਕਰੀਬਨ ਸਾਰੀ ਜ਼ਿੰਦਗੀ ਉੱਥੇ ਕੱਢਤੀ, ਉੱਥੇ ਹੀ ਪੜ੍ਹਿਆ, ਸਕੂਲ ਵੀ ਉੱਥੇ, ਕਾਲਜ ਵੀ। ਜੀ। ਮੈਕਸੀਮਮ ਕੰਮ ਵੀ ਉੱਥੇ ਕੀਤਾ। ਜੀ। ਇੱਥੇ ਤਾਂ ਮੈਨੂੰ ਕੋਈ ਯਾਰ ਬੇਲੀ ਸੱਦ ਲੈਂਦਾ ਤਾਂ ਮੈਂ ਆ ਜਾਂਦਾ। ਜੀ। ਨਹੀਂ ਤਾਂ ਮੈਂ ਫਿਲਮਾਂ, ਪੰਜਾਬੀ ਫਿਲਮਾਂ 25-30 ਕੀਤੀਆਂ ਹੋਣੀਆਂ ਕੋਈ ਵੱਧ ਤੋਂ ਵੱਧ, ਹਾਂ। ਜੀ। ਇਸ ਤੋਂ ਵੱਧ ਨਹੀਂ ਕੀਤੀਆਂ। ਜੀ। ਕੀ ਹੈ, ਜਿਹੜਾ ਹਿੰਦੀ ਸਿਨੇਮਾ ਹੈ, ਉਹ ਤੁਹਾਡਾ ਨੈਸ਼ਨਲ ਲੈਂਗੁਏਜ ਹੈ, ਜੀ। ਪੂਰੇ ਦੇਸ਼ ਦਾ ਸਿਨੇਮਾ ਹੈ। ਜੀ। ਜਿਹੜਾ ਬਾਕੀ ਆਪਣੀਆਂ ਜ਼ਬਾਨਾਂ ਨੇ, ਇਹ ਗੁਜਰਾਤੀ ਹੈ, ਮਰਾਠੀ ਹੈ, ਪੰਜਾਬੀ ਹੈ, ਤਮਿਲ, ਤੇਲਗੂ, ਮਲਿਆਲਮ, ਕੰਨੜ, ਜੀ। ਇਹ ਰੀਜਨਲ ਸਿਨੇਮਾ ਹੈ। ਜੀ। ਰੀਜਨਲ ਸਿਨੇਮਾ ਮੇਨ ਸਿਨੇਮਾ ਦਾ ਮੁਕਾਬਲਾ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਉਹਦੀ ਰੀਚ ਜ਼ਿਆਦਾ ਹੈ ਜੀ। ਉਹਦਾ ਬਜਟ ਜ਼ਿਆਦਾ ਹੈ, ਉਹਦਾ ਰੈਵਨਿਊ ਜ਼ਿਆਦਾ ਹੈ, ਉਹਦੀ ਕਮਾਈ ਜ਼ਿਆਦਾ ਹੈ ਜੀ। ਹੁਣ ਜੇ ਇਹਦੀ ਤਨਖਾਹ ਹੀ ਆਪਣਾ 40,000 ਹੈ ਤਾਂ ਮੇਰੇ 3 ਲੱਖ ਰੁਪਏ ਤਨਖਾਹ, ਇਹ ਕਿਸ ਤਰ੍ਹਾਂ ਮੁਕਾਬਲਾ ਕਰੂਗਾ? ਬਿਲਕੁਲ। 40,000 ਵਾਲਾ ਤਰੱਕੀ ਕਰਕੇ 50,000 ਕਰ ਲੂਗਾ ਨਾ, 3 ਲੱਖ ਤਾਂ ਨਹੀਂ ਕਰਦਾ, 60,000 ਕਰ ਲੂਗਾ। ਇਹਦੀ ਪ੍ਰਿੰਟ ਜਿਹੜੀ ਟੈਰੀਟਰੀ ਹੈਗੀ ਉਹ ਪੰਜਾਬ ਹੈ, ਇੰਨੀ ਕੁ ਦਿੱਲੀ ਹੈ, ਹੁਣ ਓਵਰਸੀਜ਼ ਚੰਗਾ ਹੋ ਗਿਆ ਉਨੀ ਕੁ ਹੈ। ਜੀ। ਉਹਨੇ ਲੱਗਣਾ ਸਾਰੀ ਦੁਨੀਆ 'ਚ। ਉਹਦੇ ਲੱਗਣੇ ਨੇ 8000 ਪ੍ਰਿੰਟ, ਇਹਦੇ ਲੱਗ ਜਾਣਗੇ 800 ਪ੍ਰਿੰਟ। ਜੀ। ਤਾਂ ਮੁਕਾਬਲਾ ਹੈ ਨਹੀਂ। ਹੁਣ ਮੈਨੂੰ ਤੁਸੀਂ ਖੱਲੀ ਦੇ ਸਾਹਮਣੇ ਖੜ੍ਹਾ ਕਰ ਦਿਓ, ਉਹਨੂੰ ਥੱਪੜ ਮਾਰਨਾ, ਮੈਂ ਡਿੱਗ ਪੈਣਾ। ਤਾਂ ਗੱਲ ਇਸ ਤਰ੍ਹਾਂ ਜੀ। ਉਹ ਵੱਡਾ ਭਰਾ ਹੈ ਜੀ। ਉਹ ਤਗੜਾ ਹੈਗਾ ਹਿੰਦੀ ਸਿਨੇਮਾ। ਇਹ ਛੋਟਾ ਭਰਾ ਹੈ, ਥੋੜ੍ਹਾ ਉਹਦੇ ਮੁਕਾਬਲੇ ਕਮਜ਼ੋਰ ਹੈ, ਪਰ ਆਪਣੇ ਆਪ 'ਚ ਬਹੁਤ ਵਧੀਆ ਹੈ। ਜਿਵੇਂ ਔਰ ਦਿਨੋਂ ਦਿਨ ਆਪਣਾ ਤਰੱਕੀ ਕਰ ਰਿਹਾ। ਜੀ, ਜੀ। ਆਪ ਹਰ ਮਾਮਲੇ 'ਚ ਅੱਗੇ ਵਧ ਰਿਹਾ, ਬਜਟ ਵਾਈਜ਼ ਵੀ ਵਧ ਰਿਹਾ, ਰੈਵਨਿਊ ਵਾਈਜ਼ ਵੀ ਵਧ ਰਿਹਾ ਹੈਗਾ, ਮੇਕਿੰਗ ਵਾਈਜ਼ ਵੀ ਵਧ ਰਿਹਾ, ਸਬਜੈਕਟ ਵਾਈਜ਼ ਵੀ। ਉਹ ਦਿਨੋਂ ਦਿਨ ਤਰੱਕੀ ਕਰ ਰਿਹਾ। ਉਹ ਪਹਿਲਾਂ ਵਾਲਾ ਪੰਜਾਬ ਨਹੀਂ ਹੈ, ਪਹਿਲਾਂ ਵਾਲਾ ਸਿਨੇਮਾ ਨਹੀਂ ਹੈ। ਜੀ। ਬਹੁਤ ਤਰੱਕੀ ਕੀਤੀ ਹੈ।
ਇਸ ਤਰੱਕੀ ਦੇ ਵਿੱਚੋਂ ਹੀ ਇੱਕ ਗੱਲ ਜਿਹੜੀ ਅਸੀਂ ਇੱਥੇ ਬੈਠ ਕੇ ਮਹਿਸੂਸ ਕਰਦੇ ਹਾਂ ਕਿ ਮੁੰਬਈ ਵਿੱਚ ਬਣਦੀਆਂ ਫਿਲਮਾਂ ਵੀ ਕਿਤੇ ਨਾ ਕਿਤੇ, ਚਾਹੇ ਪੰਜਾਬੀ ਗੀਤ ਜ਼ਰੀਏ ਜਾਂ ਪੰਜਾਬੀ ਕਰੈਕਟਰ ਦੇ ਜ਼ਰੀਏ, ਉਹ ਇੱਕ ਗੈਪ ਭਰਨ ਦੀ ਕੋਸ਼ਿਸ਼ ਕਰਦਾ ਹਿੰਦੀ ਦਾ ਸਿਨੇਮਾ।
ਦੇਖੋ, ਪੰਜਾਬੀ ਜਿਹੜਾ ਮਿਊਜ਼ਿਕ ਹੈ ਨਾ, ਜਿੱਥੇ ਤੱਕ ਮੈਨੂੰ ਸਮਝ ਹੈ, ਉਹਨੂੰ ਕੁਛ ਮੈਂ ਸਮਝਦਾ 30 ਸਾਲ ਹੋ ਗਏ ਨੇ, ਉਹ all over the world Punjabi music dominate ਕਰ ਰਿਹਾ। ਮੇਰੇ ਇੰਨੇ ਦੋਸਤ ਨੇ ਜਿਨ੍ਹਾਂ ਨੂੰ ਇੱਕ ਲਫ਼ਜ਼ ਪੰਜਾਬੀ ਨਹੀਂ ਆਉਂਦੀ, ਪਰ ਗਾਣਾ ਉਹ ਆਪਣਾ ਨੱਚਦੇ ਆ, ਗਾਉਂਦੇ ਆ, ਕੁਛ ਆਪਣੇ ਹਿਸਾਬ ਦੇ ਆ, ਕੁਛ ਗਾਉਂਦੇ ਆ, ਕੀ ਸਮਝ ਆਉਂਦਾ ਕੀ ਨਹੀਂ, ਉਹ ਨਾਲ ਗਾਉਣ ਦੀ ਵੀ ਕੋਸ਼ਿਸ਼ ਕਰਦੇ।
ਮਤਲਬ ਜਦੋਂ ਕਿਤੇ ਬੰਬੇ 'ਚ ਮਹਿਫਲ ਲੱਗ ਜਾਂਦੀ ਹੈ ਪੰਜਾਬੀ ਗੀਤਾਂ ਤੇ, ਤੁਹਾਡੇ ਨਾਲ ਨੱਚਦੇ ਆ?
ਨਹੀਂ, ਨਹੀਂ, ਪੰਜਾਬੀ ਗੀਤ ਵੱਜਣੇ ਵੱਜਣੇ ਆ, ਚਾਹੇ ਉਹ ਮਰਾਠੀ ਹੋਵੇ, ਚਾਹੇ ਕੁਛ ਹੋਵੇ, ਕਿਸੇ ਇੱਕ ਲਫ਼ਜ਼ ਪੱਲੇ ਨਹੀਂ ਪੈ ਰਿਹਾ। ਜੀ। ਡਾਂਸ ਸਭ ਦਾ ਉਹੀ ਕਰ ਰਹੇ ਨੇ, ਪਰ ਗਾਣਾ ਪੰਜਾਬੀ ਚੱਲ ਰਿਹਾ। ਜੀ। ਤਾਂ ਜਿਹੜੀ ਬੀਟ ਹੈ, ਜਿਹੜਾ ਸਾਡਾ ਮਿਊਜ਼ਿਕ ਹੈ ਜਾਂ ਸਾਡਾ ਕਲਚਰ ਹੈ, ਜੋ ਵੀ, ਉਹ ਇਤਨਾ ਰਿਚ ਹੈ, ਇਤਨਾ ਅਪੀਲਿੰਗ ਹੈ। ਜੀ। ਜਿਹੜਾ ਆਪਣੇ ਜੋਕ ਬਣੇ ਹੋਏ ਨੇ ਕਿ ਯਾਰ ਇਹਨਾਂ ਤੋਂ ਦੋ ਪੈਗ ਦੇ ਬਾਅਦ ਇਹਨਾਂ ਜਨਰੇਟਰ ਦੀ ਆਵਾਜ਼ ਤੇ ਹੀ ਨੱਚੀ ਜਾਣਾ।
<laughs> ਹਾਂ।
ਉਹ ਇਤਨਾ ਪਾਵਰਫੁਲ ਹੈ ਸਾਡਾ ਮਿਊਜ਼ਿਕ ਜੋ ਹੈ ਪੰਜਾਬੀਆਂ ਦੇ ਵਿੱਚ। ਇੱਕ ਅਸੀਂ ਲਾਊਡ ਹਾਂ ਹਰ ਗੱਲ 'ਚ। ਹਾਂ ਜੀ। ਅਸੀਂ ਆਪਣਾ ਜੇ ਆਪਣਾ ਨਾਰਮਲ ਗੱਲ ਕਰਨੀ ਹੈ ਤਾਂ ਵੀ ਇੰਨਾ ਕਰਨਾ, ਪੜੋਸੀ ਨੂੰ ਲੱਗਦਾ, "रात को झगड़ा हुआ था तेरे घर में? यार, बैठे हंस रहे थे। अरे, कितना जोर से हंसते तुम लोग यार।" ਤੇ ਉਹ ਜਿਹੜਾ ਅਸੀਂ ਲਾਊਡ ਆ ਹਰ ਗੱਲ ਦੇ ਵਿੱਚ, ਖੁਸ਼ੀ ਵੀ ਲਾਊਡ ਹੈ ਸਾਡੀ, ਚੀਖਾ ਚਿੱਲੀ ਵੀ ਲਾਊਡ ਹੈ।
ਅਗਰੈਸ਼ਨ ਵੀ ਹੈ।
ਹਾਂ, ਹਰ ਚੀਜ਼ ਲਾਊਡ ਹੈਗਾ। ਉਹ ਅਪੀਲ ਕਰਦਾ ਬਹੁਤ ਔਰ ਉਹ ਡੋਮੀਨੇਟ ਕਰ ਰਿਹਾ ਪਿਛਲੇ 30-35 ਸਾਲ ਹੋ ਗਏ, ਆਲ ਓਵਰ ਦੀ ਵਰਲਡ।
ਜੀ।
ਮਤਲਬ ਕਾਲੇ, ਆਪਣਾ ਹਬਸ਼ੀ ਲੋਕ ਪੰਜਾਬੀ ਗਾਣਾ ਗਾ ਰਹੇ।
ਬਿਲਕੁਲ।
ਹੱਦ ਹੈ ਨਾ ਯਾਰ। ਹਾਂ। ਹੱਦ ਹੈ ਮਤਲਬ। ਔਰ ਅਫਸੋਸ ਦੀ ਗੱਲ ਐਟ ਸੇਮ ਟਾਈਮ ਤੇ ਹੈ ਕਿ ਸਾਡੇ ਬੱਚੇ ਜੋ ਬੰਬੇ ਜੰਮੇ ਹੈ, ਉਹ ਕਹਿੰਦੇ, "ਡੈਡੀ, ये क्या बोल रहा है, इसका मतलब क्या है?" ਉਹ ਜਦੋਂ ਸਿਟਿੰਗ ਕਰਦੇ ਨੇ, ਮੇਰੀ ਬੇਟੀ ਆ ਕੇ ਕਹਿੰਦੀ ਹੈ, "डैडी, ये गाना आज ला के दिया, उसने बोला ये डालना है पिक्चर में, इसका मीनिंग बताओ ना क्या है।" ਉਹ ਕੰਮ ਕਰਦੀ ਏਕਤਾ ਕਪੂਰ ਦੇ ਕੋਲ। "ये गाना आज सिलेक्ट किया एकता ने, मैं पंजाबी गाना है, इसका मीनिंग बताओ ना।" ਫਿਰ ਮੈਂ ਦੱਸਦਾ, "नहीं, गाना बहुत अच्छा है, पर मेरे को मीनिंग नहीं समझ आ रहा।" ਤੇ ਆਪਣਾ ਜਿਹੜਾ ਕਲਚਰ ਹੈ, ਜਿਹੜਾ ਮਿਊਜ਼ਿਕ ਹੈ, ਉਹ ਇਤਨਾ ਰਿਚ ਹੈ। ਜੀ। ਉਹਦਾ ਉੱਪਰੋਂ ਆਪਣੀ ਬੀਟ, ਉਹ ਬੀਟ ਵੱਜਦੇ ਸਾਡੇ ਮੁੰਡੇ ਹਿੱਲਣੇ ਸ਼ੁਰੂ ਹੋ ਜਾਂਦੇ ਨੇ।
ਜੀ।
ਤੇ ਇਸ ਕਰਕੇ ਉਹ ਆਲ ਓਵਰ ਦੀ ਵਰਲਡ ਹੈ, ਉਹ ਸਿਰਫ ਬੰਬੇ 'ਚ ਨਹੀਂ ਹੈਗਾ। ਸਿਰਫ ਹਿੰਦੀ ਸਿਨੇਮਾ ਨਹੀਂ ਹੈ।
ਜੀ, ਜੀ।
ਉਹ ਹੈ। ਔਰ ਉੱਥੇ ਤੁਸੀਂ ਦੇਖੋ, ਆਹ ਹੁਣ ਆਏ ਨੇ ਖਾਨ, ਵਰਨਾ ਹਮੇਸ਼ਾ ਪੰਜਾਬੀ ਡੋਮੀਨੇਟ ਕੀਤੀ ਪੂਰੀ ਇੰਡਸਟਰੀ ਨੂੰ।
ਬਿਲਕੁਲ।
ਹੀਰੋ ਜਿੰਨੇ ਰਹੇ ਨੇ, ਤੁਸੀਂ ਗਿਣ ਲਓ, ਡੋਮੀਨੇਟ ਕਰਦੇ ਰਹੇ ਨੇ।
ਬਿਲਕੁਲ।
ਉਹਨੂੰ ਜੋ ਕਨਸੈਪਟ ਹੁੰਦਾ ਸੀ ਕਿ ਲੰਬਾ ਹੋਵੇ, ਸੋਹਣਾ ਹੋਵੇ, ਜਵਾਨ ਹੋਵੇ, ਉਹ ਕੌਮ ਹੀ ਸੀ। ਹੀਰੋਇਨਾਂ ਹਮੇਸ਼ਾ ਸਾਊਥ ਤੋਂ ਆਉਂਦੀਆਂ ਸੀ, ਹੀਰੋ ਹਮੇਸ਼ਾ ਪੰਜਾਬੀ ਰਹੇ ਨੇ। ਚਾਹੇ ਧਰਮਿੰਦਰ ਹੋਵੇ, ਚਾਹੇ ਵਿਨੋਦ ਖੰਨਾ ਹੋਵੇ, ਜੀ। ਚਾਹੇ ਸ਼ੰਮੀ ਕਪੂਰ ਹੋਵੇ, ਜੀ। ਸ਼ਸ਼ੀ ਕਪੂਰ ਹੋਵੇ, ਕੋਈ ਹੋਵੇ।
ਦਿਓਲ ਪਰਿਵਾਰ।
ਹਾਂ। ਤੇ ਸਾਰੇ ਜੋ ਹੈ ਉਸ ਟਾਈਮ ਸਾਡਾ ਕਲਚਰ ਹੈ, ਸਾਡਾ ਹੈ, ਉਹਦੇ ਵਿੱਚ ਦਮ ਹੈ।
ਇਹ ਜਿਹੜੀ ਦਮ ਵਾਲੀ ਤੁਸੀਂ ਗੱਲ ਕੀਤੀ ਹੈ, ਜੇਕਰ ਗੱਲ ਕਰੀਏ ਚਲੋ ਬੁਲਾਵਾ ਆਇਆ ਫਿਲਮ ਦੀ, ਜਿਵੇਂ ਇਹਨਾਂ ਨੇ ਦੱਸਿਆ ਕਿ ਕਿਵੇਂ ਇੱਕ ਕਹਾਣੀ ਬਣਦੀ ਹੈ, ਫਿਰ ਕਰੈਕਟਰ ਵੀ ਉਸ ਹਿਸਾਬ ਨਾਲ ਚੂਜ਼ ਹੁੰਦੇ ਆ। ਇਸ ਫਿਲਮ ਦਾ ਤਜਰਬਾ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਔਰ ਕਾਫੀ ਦੇਰ ਬਾਅਦ ਤੁਸੀਂ ਪੰਜਾਬੀ ਫਿਲਮ ਕੀਤੀ?
ਮੈਂ ਇਸ ਤੋਂ ਪਹਿਲਾਂ ਕੀਤੀ ਸੀ ਮਸਤਾਨੇ।
ਹਾਂਜੀ, ਹਾਂ।
2 ਸਾਲ ਹੋ ਗਏ।
ਜੀ, ਜੀ।
ਉਸ ਤੋਂ ਬਾਅਦ ਜਿਵੇਂ ਦੱਸਿਆ, ਕੋਈ ਯਾਰ ਬੇਲੀ ਸੱਦ ਲੈਂਦਾ ਤਾਂ ਮੈਂ ਆ ਜਾਂਦਾ।
ਹਾਂਜੀ।
ਮੈਂ ਕਿਸੇ ਨੂੰ ਫੋਨ ਕਰਕੇ ਨਹੀਂ ਕਹਿੰਦਾ ਯਾਰ। ਉਹਦੇ ਦੋ ਰੀਜ਼ਨ ਹੁੰਦੇ। ਪਹਿਲਾ ਰੀਜ਼ਨ ਹੁੰਦਾ ਮੈਨੂੰ ਪੰਜਾਬ ਆਉਣਾ ਹੁੰਦਾ।
ਹਾਂਜੀ।
ਉਹ ਬਿਨਾਂ ਕੰਮ ਤੋਂ ਆਇਆ ਨਹੀਂ ਜਾ ਸਕਦਾ 8-10 ਦਿਨ ਵਾਸਤੇ। ਦੂਜਾ ਹੁੰਦਾ ਕੰਮ। ਜੀ। ਕਿ ਮੈਂ ਘੁੰਮ ਵੀ ਗਏ, ਕੰਮ ਵੀ ਕਰ ਗਏ, ਇੰਜੋਏ ਵੀ ਕਰ ਗਏ, ਦੋ ਪੈਸੇ ਵੀ ਲੈ ਗਏ।
ਜੀ।
ਤਾਂ ਉਹਦਾ ਸਵਾਦ ਆਉਂਦਾ ਹੈ। ਇਹ ਪਿਕਚਰ ਜੋ ਹੈ ਨਾ, ਇਹੋ ਜਿਹੀ ਸਬਜੈਕਟ ਦੀ ਪਿਕਚਰ ਮੈਂ ਨਹੀਂ ਕੀਤੀ। ਅਸੀਂ ਉਹੀ ਮਾਰ ਕੁਟਾਈ ਵਾਲੀਆਂ ਫਿਲਮਾਂ ਕੀਤੀਆਂ, ਇਹ ਜਿਹੀਆਂ ਹਿੰਦੀ 'ਚ ਬਣਦੀਆਂ ਸੀ।
ਹਾਂਜੀ।
ਆਹ ਸਮਗਲਰ ਆ ਗਿਆ, ਆਹ ਇੰਸਪੈਕਟਰ ਆ ਗਿਆ, ਉੱਧਰੋਂ ਆਪਣਾ ਨੇਤਾ ਆ ਗਿਆ।
ਹਾਂਜੀ।
ਉਹ ਸਾਰੇ ਨੈਗੇਟਿਵ ਰੋਲ ਹੀ ਮਿਲਦੇ ਰਹੇ ਨੇ।
ਜੀ।
ਤੇ ਇਹੋ ਜਿਹੀ ਪਿਕਚਰ, ਇੱਕ ਪੋਜ਼ੀਟਿਵ ਪਿਕਚਰ ਜਿਹਦੇ ਵਿੱਚ ਕੋਈ ਮਾੜਾ ਹੈ ਹੀ ਨਹੀਂ, ਸਾਰੇ ਚੰਗੇ ਲੋਕ ਨੇ।
ਜੀ।
ਉਸ ਦੇ ਬਾਵਜੂਦ ਚੰਗੇ ਲੋਕ ਇਕੱਠੇ ਹੋ ਕੇ ਨਹੀਂ ਬਹਿੰਦੇ।
ਦੇਵ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਇੱਕ ਜਿਸ ਦੇ ਉੱਤੇ ਖਾਸ ਕਰਕੇ ਦਸਤਾਰ ਵੀ ਸਜੀ ਹੋਵੇ ਤੇ ਚਲੋ ਬੁਲਾਵਾ ਆਇਆ ਸਬਜੈਕਟ ਦੇ ਉੱਤੇ ਗੱਲ ਹੋ ਰਹੀ ਹੋਵੇ, ਉਹਦੇ ਵਿੱਚ ਕੋਈ ਫਿਰ ਆਪਣੇ ਆਪ 'ਚ ਇੱਕ ਸੁਨੇਹਾ ਜਾਂਦਾ ਹੈ ਕਿ ਇੱਕ ਸਾਂਝੀਵਾਲਤਾ ਦੀ ਵੀ ਗੱਲ ਵਿੱਚ ਹੀ ਹੋ ਰਹੀ ਹੈ। ਪਰ ਰੀਅਲ ਲਾਈਫ ਦੇ ਵਿੱਚ ਤੇ ਰੀਅਲ ਲਾਈਫ 'ਚ ਅੱਜਕੱਲ੍ਹ ਡਿਫਰੈਂਸ ਬਹੁਤ ਹੈ।
ਹਾਂਜੀ।
ਨਫ਼ਰਤ ਪਰਦੇ ਤੋਂ ਬਾਹਰ ਜ਼ਿਆਦਾ ਹੋ ਗਈ ਹੈ। ਪਰਦੇ ਉੱਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਜਾਂਦੀਆਂ, ਸਕੂਨ ਵੀ ਮਿਲਦਾ ਹੈ ਕਿ ਚਲੋ ਅਸੀਂ ਘੱਟੋ ਘੱਟ ਇਸ ਤਰ੍ਹਾਂ ਦੇ ਸਬਜੈਕਟ ਨਾਲ ਇੱਕ ਚੰਗਾ ਸੁਨੇਹਾ ਵੀ ਦਿੱਤਾ।
ਮੈਨੂੰ ਲੱਗਦਾ ਨਹੀਂ ਵੈਸੇ ਜੀ, ਕਿਉਂਕਿ ਧਰਮ ਸਾਨੂੰ ਜੋੜਦਾ, ਤੋੜਦਾ ਨਹੀਂ ਹੈਗਾ, ਹੈ ਨਾ? ਤੇ ਮਾਤਾ ਰਾਣੀ ਦਾ ਮੈਂ ਵੀ ਭਗਤ ਹਾਂ ਜੀ। ਤਾਂ ਮੈਂ ਉਸ ਚੀਜ਼ ਨੂੰ ਕਦੇ ਆਪਣੇ ਉੱਪਰ ਨਾ ਤਾਂ ਹਾਵੀ ਮਹਿਸੂਸ ਕੀਤਾ, ਨਾ ਇਹ ਕਦੀ ਮੇਰੇ ਅੰਦਰ ਸੋਚ ਆਈ ਹੈ ਕਿ ਬੀਇੰਗ ਅ ਸਿੱਖ ਜਾਂ ਮੈਂ ਟਰਬਨ ਬੰਨ੍ਹਦਾ ਕਿ ਮੈਂ ਮਾਤਾ ਰਾਣੀ ਦੀ ਫਿਲਮ ਬਣਾ ਰਿਹਾ, ਕਿੱਦਾਂ ਲੱਗੂ, ਕਿੱਦਾਂ ਨਹੀਂ। ਤੇ ਮੇਰੇ ਲਈ ਰੱਬ ਇੱਕ ਹੈ ਜੀ। ਬਲਕਿ ਮੈਂ ਬਲੈਸ ਫੀਲ ਕਰਦਾ ਕਿ ਮਾਤਾ ਰਾਣੀ ਨੇ, ਅਸੀਂ ਮਾਤਾ ਰਾਣੀ ਨੂੰ ਨਹੀਂ ਚੁਣਿਆ, ਉਹਨਾਂ ਦਾ ਸਬਜੈਕਟ ਨਹੀਂ ਚੁਣਿਆ, ਮਾਤਾ ਰਾਣੀ ਨੇ ਸਾਨੂੰ ਚੁਣਿਆ, ਮੈਨੂੰ ਚੁਣਿਆ ਕਿ ਤੁਸੀਂ ਇਹ ਫਿਲਮ ਬਣਾਓ। ਤੇ ਬਹੁਤ ਹੀ ਆਸਥਾ ਦੇ ਨਾਲ, ਬਹੁਤ ਹੀ ਵਿਸ਼ਵਾਸ ਦੇ ਨਾਲ, ਬਹੁਤ ਹੀ ਸੁੱਚੇ ਦਿਲ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਅਸੀਂ ਇਹ ਫਿਲਮ ਬਣਾਈ ਹੈ ਜੀ।
ਤੁਸੀਂ ਇਹ ਸਵਾਲ ਪੁੱਛਿਆ ਤੇ ਦਿਮਾਗ ਨੂੰ ਰਜਿਸਟਰ ਹੋਇਆ ਆ। ਮੈਨੂੰ ਕਦੇ ਨਹੀਂ ਗੱਲ ਰਜਿਸਟਰ ਹੋਈ ਕਿ ਇਹ ਸਰਦਾਰ ਹੈ ਜਾਂ ਅਸੀਂ ਆਪਣਾ ਜੱਟ ਸਿੱਖ ਹਾਂ ਔਰ ਇਹ ਜੀ ਪਿਕਚਰ ਬਣਾ ਰਹੇ ਹਾਂ। ਪਿਕਚਰ ਖਤਮ ਹੋ ਗਈ, ਸਾਲ ਉਸ ਪਰ ਹੋ ਗਿਆ, ਹੁਣ ਲੱਗਣ ਆਈ ਹੈ। ਇਹ ਤੁਹਾਡੇ ਸਵਾਲ ਤੋਂ ਇਹ ਗੱਲ ਮੈਂ ਹੁਣ ਸੁਣੀ ਹੈ, ਗੱਲ ਆਈ ਨਹੀਂ ਸਾਡੇ।
ਇਹ ਸਵਾਲ ਮੈਂ ਉਹਦੇ ਚੋਂ ਕੀਤਾ ਕਿ ਸੁਸਾਇਟੀ 'ਚ ਨਫ਼ਰਤ ਬਹੁਤ ਹੋ ਗਈ ਹੈ।
ਨਹੀਂ, ਲੇਕਿਨ ਇਹ ਸਾਡੇ ਲੋਕਾਂ ਦੇ ਆਈ ਨਹੀਂ ਕਦੇ, ਨਾ ਇਹਨੇ ਇਸ ਗੱਲ ਕਿ ਯਾਰ ਇਹ ਸਰਦਾਰ ਆ, ਅਸੀਂ ਮਾਤਾ ਤੇ ਬਣਾ ਰਹੇ ਹਾਂ।
ਇਹ ਤਾਂ ਬਹੁਤ ਚੰਗੀ ਗੱਲ ਹੈ
ਉਹ ਯਾਰ ਇਹ ਕੀ ਗੱਲ ਹੋਈ ਯਾਰ? ਸਾਡੇ ਆਈ ਨਹੀਂ ਇਹ ਗੱਲ ਕਦੇ।
ਨਫ਼ਰਤ ਭਾਜੀ, ਤੇ ਤੁਸੀਂ ਨੋਟਿਸ ਕਰੋ ਨਾ, ਜਿਹੜੀ ਇਹ ਨਫ਼ਰਤ ਹੈਗੀ ਆ, ਉਹ ਸਮਾਜ 'ਚ ਨਹੀਂ ਹੈਗੀ। ਉਹ ਸਿਰਫ ਦਿਖਦੀ ਆ ਆਪਾਂ ਨੂੰ Social Media ਤੇ। ਲੋਕੀ ਕਮੈਂਟ ਕਰਤੇ, ਇਹ ਕਰਤੇ, ਇੱਕ ਦੂਜੇ ਨੂੰ ਆਪਸ 'ਚ ਬੋਲੀ ਜਾਂਦੇ ਆ, ਹਾਂ, ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਟਰੋਲ ਆਰਮੀ ਟਾਈਪ ਹੋ
ਸਾਡੇ ਯਾਰ ਮਿੱਤਰ ਸਭ ਸਾਰੇ ਅਸੀਂ ਮਿਲੇ ਹੋਏ ਆਪਸ ਵਿੱਚ।
ਕ੍ਰੀਏਟ ਕਰਨਾ ਵੀ ਬਿਜ਼ਨਸ ਹੈ ਨਾ, ਨਫ਼ਰਤ ਕ੍ਰੀਏਟ ਕਰਨਾ ਬਿਜ਼ਨਸ ਹੈ, ਇਹ ਕੰਮ ਹੈ, ਕੰਮ ਦਿੱਤਾ ਹੋਇਆ ਲੋਕਾਂ ਨੂੰ।
ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
They are paid for this. ਆਹ ਖਬਰ ਫੈਲਾਉਣੀ ਹੈ। ਜੀ। ਉਹ ਇਸ ਕੰਮ ਵਾਸਤੇ ਬੰਦੇ ਰੱਖੇ।
ਪਰ ਭਾਜੀ, ਸੇਮ ਜੇ ਤੁਸੀਂ ਦੇਖੋ, ਬਹੁਤ ਸਾਰੀ ਇਹੋ ਜਿਹੀ ਫਿਲਮਾਂ ਜਿਹੜੀ ਸਿੱਖ ਰਿਲੀਜਨ ਦੇ ਉੱਪਰ ਜਾਂ ਅਲੱਗ-ਅਲੱਗ ਧਰਮਾਂ ਦੇ ਉੱਪਰ ਬਣੀਆਂ ਨੇ, ਉਹਦੇ ਵਿੱਚ ਜਿਹੜੇ ਐਕਟਰਸ ਨੇ, ਉਹ ਮੁਸਲਿਮ ਵੀ ਹੈਗੇ ਨੇ, ਉਹ ਹਿੰਦੂ ਵੀ ਹੈਗੇ ਨੇ, ਡਾਇਰੈਕਟਰ ਮੁਸਲਿਮ ਹੈਗੇ ਨੇ, ਜਿਨ੍ਹਾਂ ਨੇ ਵੱਡੀ ਵੱਡੀਆਂ ਫਿਲਮਾਂ ਬਣਾਈਆਂ ਇਸ ਤਰ੍ਹਾਂ ਦੀਆਂ, ਹੈ ਨਾ?
ਬਿਲਕੁਲ।
ਤਾਂ ਉਹਦੇ 'ਚ ਕੋਈ ਫਰਕ ਨਹੀਂ, ਕਿਉਂਕਿ ਉਹਨਾਂ ਦਾ ਕੰਮ, ਹੁਣ ਮੇਰਾ ਬੀਇੰਗ ਅ ਡਾਇਰੈਕਟਰ, ਮੇਰਾ ਕੰਮ ਹੈ ਡਾਇਰੈਕਸ਼ਨ ਦੇਣਾ। ਜੀ। ਤਾਂ ਮੇਰੇ ਲਈ ਉਹ ਮੈਟਰ ਨਹੀਂ ਕਰਦਾ ਮੈਂ ਕਿਸ ਲਈ ਦੇ ਰਿਹਾ, ਮੈਂ ਕਹੀ ਜਿਹੀ ਦੇ ਰਿਹਾ, ਉਹ ਮੈਟਰ ਕਰਦਾ।
ਪੰਜਾਬ ਵਿੱਚ ਤਾਂ ਖਾਸ ਕਰਕੇ ਇਹ ਚੀਜ਼ਾਂ ਹੈ ਹੀ ਨਹੀਂ ਹੈ ਨਾ ਬਾਕੀ ਦੇ ਮੁਕਾਬਲੇ, ਖਾਸ ਕਰਕੇ ਪੰਜਾਬ ਦੇ ਵਿੱਚ।
ਬਿਲਕੁਲ ਜੀ, ਹੋਣੀ ਵੀ ਨਹੀਂ ਚਾਹੀਦੀ।
Social Media ਵਾਲੀ ਗੱਲ ਕੀਤੀ ਹੈ, ਉਹ ਪ੍ਰਭਾਵਿਤ ਬਹੁਤ ਕਰਦੀ ਹੈ, ਕਲਾਕਾਰ, ਅਦਾਕਾਰ ਵੀ ਕੁਝ ਲਿਖਣ ਤੋਂ ਡਰਦਾ ਹੈ।
ਹਾਂਜੀ।
ਬਹੁਤ ਭੈੜੀ ਚੀਜ਼ ਹੈ।
ਇਹ ਤੁਸੀਂ ਆਪਣੇ ਆਸ-ਪਾਸ ਦੇ ਦਾਇਰੇ ਚੋਂ ਸਿੱਖੋ, ਮੈਨੂੰ ਤਾਂ ਲੱਗਦਾ ਫੇਸਬੁੱਕ, ਇੰਸਟਾਗ੍ਰਾਮ ਤੋਂ, ਉਹ ਠੀਕ ਹੈ, ਅੱਜ ਦਾ ਜ਼ਮਾਨਾ ਹੈਗਾ, ਲੇਕਿਨ ਉਹਦੇ ਤੋਂ ਸਿੱਖਣ ਦੀ ਲੋੜ ਨਹੀਂ ਹੈਗੀ ਮੈਨੂੰ ਲੱਗਦਾ, ਕਿਉਂਕਿ ਉਹ ਰਾਈਟ ਪਲੇਸ ਨਹੀਂ ਸਿੱਖਣ ਦਾ। ਹੁਣ ਮੈਂ ਦੇਖਾਂ, ਮੈਂ ਹੁਣ ਜਿਸ ਸ਼ਹਿਰ 'ਚ ਰਹਿੰਦਾ ਹਾਂ, ਤਾਂ ਮੇਰੇ ਮੋਸਟਲੀ ਜਿਹੜੇ ਦੋਸਤ ਨੇ ਹਿੰਦੂ ਨੇ। ਜੀ। ਤੇ ਜੱਟ ਸਿੱਖ ਨੇ, ਹੈ ਨਾ, ਉਹ ਘੱਟ ਨੇ ਲੇਕਿਨ ਹਿੰਦੂ ਜ਼ਿਆਦਾ ਨੇ। ਤਾਂ ਸਾਨੂੰ ਤਾਂ ਕਦੇ ਫਰਕ ਲੱਗਿਆ ਨਹੀਂ। ਮੈਂ ਪੰਜਾਬ 'ਚ ਆਉਂਦਾ, ਇੱਥੇ ਜ਼ਿਆਦਾ ਮਤਲਬ ਹੋਰ ਮਾਹੌਲ ਹੈ, ਸਾਨੂੰ ਤਾਂ ਕਦੇ ਫਰਕ ਨਹੀਂ ਲੱਗਿਆ। ਹੁਣ ਜੇ ਅਸੀਂ ਫੇਸਬੁੱਕ, ਇੰਸਟਾਗ੍ਰਾਮ ਇਹਨਾਂ ਤੇ ਦੇਖੀਏ, ਫੇਰ ਹੀ ਦਿਖਦੀਆਂ ਇਹ ਚੀਜ਼ਾਂ ਨਫ਼ਰਤ, ਅਦਰਵਾਈਜ਼ ਨਹੀਂ ਹੈਗੀ। ਸਭ ਆਪਸ 'ਚ ਇੱਕ ਦੂਜੇ ਨੂੰ ਪਿਆਰ ਕਰਦੇ ਆ ਔਰ ਮੋਰ ਓਵਰ ਇੱਕ ਦੂਜੇ ਬਗੈਰ ਕਿਸੇ ਦਾ ਸਰਦਾ ਨਹੀਂ ਹੈਗਾ। ਜੀ। ਕਿਸੇ ਦਾ ਨਹੀਂ ਸਰਦਾ।
ਦਲੀਪ ਕੁਮਾਰ ਮੁਸਲਿਮ ਆਦਮੀ ਸੀ। ਹਾਂਜੀ। ਸਾਰੀ ਜ਼ਿੰਦਗੀ ਫਿਲਮ 'ਚ ਸ਼ੰਕਰ ਬਣਿਆ ਰਿਹਾ। ਜੀ। ਧੋਤੀ ਪਾ ਕੇ ਹਿੰਦੂ ਦਾ ਰੋਲ ਕੀਤਾ। ਜੀ। ਤੁਸੀਂ ਉਹਦਾ ਭਜਨ ਗਾਉਂਦਾ ਦੇਖ ਲਓ, "सुख के सब साथी दुख में ना कोई।" ਹਾਂਜੀ। ਕਿ ਸਾਲਾ ਹਿੰਦੂ ਵਜਾ ਕੇ ਦਿਖਾ ਦੇਵੇ, ਉਹ ਕਰਕੇ ਦਿਖਾ ਦੇਵੇ ਕੋਈ।
ਸਹੀ ਗੱਲ ਹੈ।
ਸਾਰੀ ਜ਼ਿੰਦਗੀ ਸ਼ੰਕਰ ਦਾ ਨਾਂ ਰਿਹਾ ਜੀ। ਧੋਤੀ ਪਾ ਕੇ।
ਮਰ ਰਿਹਾ ਵੀ ਗੰਗਾ ਯਮੁਨਾ, ਤਾਂ ਭਗਵਾਨ ਦੇ ਸਾਹਮਣੇ, ਕ੍ਰਿਸ਼ਨ ਦੇ ਸਾਹਮਣੇ ਕਰ ਰਿਹਾ। ਜੀ। ਹੇ ਭਗਵਾਨ, ਗੰਗਾ ਜਲ ਪਾ ਰਹੇ ਮੂੰਹ 'ਚ। ਭਰਾ ਹੈ, ਉਹ ਵੀ ਮੁਸਲਮਾਨ ਹੈ, ਰੀਅਲ ਭਰਾ ਮੁਸਲਮਾਨ ਹੈ, ਉਹ ਵੀ ਉਹਦੇ ਗੰਗਾ ਜਲ ਪਾ ਰਿਹਾ, ਹੇ ਰਾਮ ਕਹਿ ਕੇ ਮਰ ਰਿਹਾ। ਕਦੇ ਆਈ ਨਹੀਂ ਸੀ ਥਾਟ ਇਹ।
ਘੱਟ ਘੱਟ ਜਿਹੜੀਆਂ ਉਦਾਹਰਨਾਂ ਤੁਸੀਂ ਦੇ ਰਹੇ ਹੋ, ਇਹ ਵੀ ਰੈਫਰੈਂਸ ਬਹੁਤ ਚੰਗੇ ਆ। ਜੇ ਕੋਈ ਸ਼ਿਕਾਰ ਵੀ ਹੋ ਜਾਂਦਾ ਕਈ ਵਾਰੀ, ਕਿਸੇ ਦੇ ਟਰੈਪ 'ਚ ਆ ਕੇ ਵੀ ਬੰਦੇ ਲੜ ਪੈਂਦੇ।
ਨਹੀਂ ਨਹੀਂ, ਟਰੈਪ ਲੋਕ ਕਰਦੇ, ਟਰੈਪ ਹੀ ਕਰਦੇ, ਇਹ ਜੌਬ ਹੈ। ਆਹ ਤੂੰ ਕਹਿਣਾ ਨਾ ਕੰਮ ਕਰ, ਲੋਕਾਂ ਨੇ ਡਿਪਾਰਟਮੈਂਟ ਬਣਾ ਕੇ ਰੱਖੇ ਹੋਏ ਨੇ। ਆਹ ਖਬਰ ਪਹੁੰਚ ਦੇਣੀ ਹੈ। ਜੀ। ਅੱਜ ਤੁਸੀਂ ਪਤਾ ਨਹੀਂ ਲਗਾ ਸਕਦੇ ਵੀ ਖਬਰ ਰੀਅਲ ਹੈ ਕਿ ਫੇਕ।
ਬਿਲਕੁਲ, ਫਲੋ ਹੀ ਇੰਨਾ ਜ਼ਿਆਦਾ।
ਪਤਾ ਹੀ ਨਹੀਂ ਲੱਗ ਸਕਦਾ। ਤੇ ਮੈਂ ਤਾਂ ਤੁਹਾਡੀ ਗੱਲ ਹੈ, ਮੈਂ ਆਈ ਨੈਵਰ ਥਾਟ ਕਿ ਯਾਰ ਅਸੀਂ ਲੋਕ ਸਰਦਾਰ ਲੋਕ, ਅਸੀਂ ਹਿੰਦੂ ਦੀ ਉੱਥੇ ਫਿਲਮ ਬਣਾ ਰਹੇ ਹਾਂ, ਕਿਉਂ ਬਣਾ ਰਹੇ ਹਾਂ?
ਮਾਤਾ ਦੇ ਭਗਤ ਹੈ ਜੀ, ਸਰਦਾਰ ਹਿੰਦੂ ਬਾਅਦ ਦੀ ਗੱਲ ਹੈ, ਮਾਤਾ ਦੇ ਭਗਤ।
ਮੈਂ ਅਖੀਰ ਦੇ ਵਿੱਚ, ਸਮਾਂ ਸੀਮਤ ਹੈ, ਗਿੱਲ ਸਾਹਿਬ ਤੁਹਾਡੇ ਤੋਂ ਹੀ ਕਿ ਚਲੋ ਬੁਲਾਵਾ ਆਇਆ ਹੈ, ਇਸ ਦੇ ਵਿੱਚ ਜਿਹੜੇ ਕਰੈਕਟਰ PukhrajBhalla ਜੀ ਜਿਵੇਂ ਦਿਖ ਰਹੇ ਨੇ, ਹਾਂਜੀ, ਉਹਨਾਂ ਦੇ ਫਾਦਰ ਸਾਹਿਬ ਦੀ ਸਿਨੇਮਾ ਨੂੰ ਵੱਡੀ ਦੇਣ ਹੈ। ਹਾਂਜੀ। ਉਹਨਾਂ ਨਾਲ ਜੁੜੀ ਕੋਈ ਤੁਹਾਡੀ ਯਾਦ ਹੈ?
ਭੱਲਾ ਸਾਹਿਬ ਨਾਲ?
ਹਾਂਜੀ।
ਭੱਲਾ ਸਾਹਿਬ ਨਾਲ ਮੈਂ ਕੰਮ ਕੀਤਾ ਹੈ। ਇਨਫੈਕਟ ਲਾਸਟ ਪਿਕਚਰ ਅਸੀਂ ਕੀਤੀ ਸੀਗੀ ਜਿਹੜੀ ਆ ਚੈਨਲ ਤੇ ਚੱਲੀ ਹੈ, SHO Sher Singh. ਜੀ। ਉਹਦੇ 'ਚ ਉਹ ਮੇਰੇ ਜਵਾਈ ਬਣੇ ਹੋਏ ਸੀਗੇ। ਜੀ। ਤੇ ਮੈਂ ਸਹੁਰੇ ਦਾ ਉਹਨਾਂ ਦਾ ਕਿਹਾ, ਸਾਡੀ ਬੜੀ ਉਹ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ। ਜੀ। ਉਹ ਨਿਕੰਮਾ ਆਦਮੀ ਹੈ। ਮੈਂ ਉਹਦੇ ਉੱਤੇ ਗਾਲਾਂ ਕੱਢਦਾ ਰਹਿੰਦਾ, ਕਦੇ ਸਸਪੈਂਡ ਕਰਾ ਦਿੰਦਾ, ਜੀ। ਕਦੇ ਮੇਰੀ ਕੁੜੀ ਨੂੰ ਕਹਿ ਦਿੰਦਾ, ਤੇਰਾ ਪਿਓ ਕਹੇ ਜਿਹਾ ਮੈਨੂੰ ਕਰ ਦਿੰਦਾ ਹੈ। ਜੀ। ਸਾਡੀਆਂ ਬੜੀਆਂ ਯਾਦਾਂ ਉਹਦੀ ਸ਼ੂਟਿੰਗ ਦੀਆਂ। ਫਿਰ ਅਸੀਂ ਮਲੇਸ਼ੀਆ ਇਕੱਠੇ ਸੀਗੇ ਬਹੁਤ ਦਿਨ ਤੱਕ, ਉੱਥੇ ਬੜੀ ਸਾਡੀ ਯਾਦ ਸੀਗੀਆਂ। ਜੀ। ਭੱਲਾ ਸਾਹਿਬ ਮਤਲਬ ਜੋ ਸਕਰੀਨ ਤੇ ਸੀ ਉਹੀ ਪਰਸਨਲ ਲਾਈਫ ਸੀ। ਰੌਣਕ ਮੇਲਾ, ਹਾ ਹੀ ਹੂ, ਔਰ ਕੋਈ ਇਨਸਿਕਿਉਰਿਟੀ ਨਹੀਂ ਕਿਸੇ ਐਕਟਰ ਤੋਂ ਨਹੀਂ।
ਖੁਸ਼
ਉਹ ਸਭ ਠੀਕ ਹੈ ਯਾਰ। ਜੀ। ਤੁਹਾਨੂੰ ਹੈਲਪ ਕਰਨਗੇ ਐਜ਼ ਐਕਟਰ ਜੀ, ਵੀ ਤੇਰਾ ਸੀਨ ਵਧੀਆ ਬਣਾ ਦਾਂ, ਤੇਰੇ ਡਾਇਲੌਗ ਵਧੀਆ ਬਣਾ ਦਾਂ, ਯਾਰ ਤੂੰ ਐਂ ਨਹੀਂ ਐਂ ਕਰ ਲੈ, ਵਧੀਆ ਹੋ ਜਾਏਗਾ। ਜੀ। ਆਪਾਂ ਦੋਨੋਂ ਮਿਲ ਕੇ ਐਂ ਕਰ ਲੈਂਦੇ ਹਾਂ। ਜੀ। ਜਿੰਨਾ ਵਧੀਆ ਐਕਟਰ ਸਕਰੀਨ ਤੇ ਨਜ਼ਰ ਆਉਂਦਾ ਹੈ, ਉਤਨਾ ਅੱਛਾ ਆਦਮੀ ਉਹ ਪਰਸਨਲ ਲਾਈਫ 'ਚ ਸੀਗਾ। ਜੀ। ਮੈਂ ਨਹੀਂ ਸੁਣਿਆ ਉਹਨੇ ਕਿਸੇ ਦੀ ਬੁਰਾਈ ਕੀਤੀ ਹੋਵੇ ਕੁਛ। ਉਹਨੇ ਹਰ ਚੀਜ਼ ਚੋਂ ਹਿਊਮਰ ਕੱਢ ਲੈਣਾ, ਹੱਸੀ ਜਾਣਾ ਹਰੇਕ ਗੱਲ ਚੋਂ। ਤੂੰ ਐਂ ਬੈਠਾ ਕਰੀ ਜਾਣਾ ਯਾਰ, ਆਹੀ ਸਾਰਾ ਦਿਨ। ਜੀ। ਰੌਣਕ ਮੇਲਾ। ਬਹੁਤ ਵਧੀਆ।
ਦੇਵ ਜੀ, ਇਸ ਫਿਲਮ ਦੇ ਬਾਰੇ ਜਿਹੜੇ ਦਰਸ਼ਕਾਂ ਨੇ ਹਾਲੇ ਸਿਨੇਮਾ ਘਰਾਂ 'ਚ ਜਦੋਂ ਲੱਗਣੀ ਹੈ, ਪਹੁੰਚਣਾ ਹੈ, ਇਸ ਫਿਲਮ ਤੱਕ ਪੁੱਜਣ ਦੇ ਆਪਾਂ ਗੱਲਾਂ ਤਾਂ ਥੋੜ੍ਹੀਆਂ ਬਹੁਤੀਆਂ ਕੀਤੀਆਂ, ਕੋਈ ਫਿਲਮ ਨੂੰ ਦੇਖਣ ਤੋਂ ਬਾਅਦ ਹੀ ਜ਼ਿਆਦਾ ਗੱਲ ਕੀਤੀ ਜਾ ਸਕਦੀ ਹੈ। ਫਿਰ ਵੀ ਤੁਸੀਂ ਦਰਸ਼ਕਾਂ ਨੂੰ, ਜਿਹੜੇ ਪੰਜਾਬੀ ਆਡੀਅੰਸ ਹੈ, ਉਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮਾਤਾ ਰਾਣੀ ਦਾ ਬੁਲਾਵਾ ਹੈ ਜੀ, ਤੇ ਜਦੋਂ ਮਾਤਾ ਰਾਣੀ ਦਾ ਬੁਲਾਵਾ ਆਉਂਦਾ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ ਹੈਗੀ ਜਾਣ ਤੋਂ। ਸੋ ਇਹੀ ਸਾਡੀ ਫਿਲਮ ਦਾ ਟਾਈਟਲ ਹੈ ਜੀ, ਚਲੋ ਬੁਲਾਵਾ ਆਇਆ ਹੈ। ਤੇ ਮੈਨੂੰ ਲੱਗਦਾ ਜਦੋਂ ਬੁਲਾਵਾ ਆਉਂਦਾ ਹੈ ਤਾਂ ਲੋਕੀ, ਮੈਂ ਤਾਂ ਇਹ ਵੀ ਕਹੂੰਗਾ ਬਲਕਿ ਲੋਕ ਇਹ ਨਾ ਕਹਿਣ ਇਸ ਚੀਜ਼ ਨੂੰ ਵੀ ਆਪਾਂ ਕਹਿੰਦੇ ਨਾ ਕਿ ਮੈਂ ਫਿਲਮ ਦੇਖਣ ਚੱਲਿਆ, ਹਾਂ, ਵੀ ਫਿਲਮ ਦੇਖਣ ਚੱਲਿਆ, ਉਹ ਇਹੀ ਕਹਿਣ ਕਿ ਚਲੋ ਬੁਲਾਵਾ ਆਇਆ ਹੈ। ਤੇ ਆਪੇ ਪਹੁੰਚ ਜਾਣਾ ਜੀ ਸਭ ਨੇ, ਮਾਤਾ ਰਾਣੀ ਨੇ ਆਪੇ ਬੁਲਾ ਲੈਣਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਭਾਜੀ, thank you so very much.